ਜੈ ਸ਼੍ਰੀ ਰਾਮ। ਮੈਂ ਬਿੰਨੀ ਵਰਮਾ, ਸ਼ਿਵ ਸੈਨਾ ਲਾਇਨ ਪੰਜਾਬ ਅਧਿਅਕਸ਼। ਜਿਹੜੀ ਲੜਾਈ ਸਨਾਤਨ ਹਿੱਤ ਧਰਮ ਸੰਘਰਸ਼ ਕਮੇਟੀ ਵੱਲੋਂ ਵੱਖ-ਵੱਖ ਪਾਰਟੀਆਂ ਤੋਂ ਬਿਲੋਂਗ ਕਰਦੇ ਸਾਰੇ ਸਹਿਬਾਨ ਇੱਥੇ ਪਹੁੰਚੇ ਨੇ, ਇਹ ਲੜਾਈ ਲਗਭਗ ਤਿੰਨ ਮਹੀਨੇ ਤੋਂ ਚੱਲ ਰਹੀ ਹੈ ਔਰ ਤਿੰਨ ਮਹੀਨੇ ਤੋਂ ਅਸੀਂ ਇਸ ਆਫਿਸ ਆ ਰਹੇ ਹਾਂ, ਬਾਰ-ਬਾਰ ਆਪਣੀ ਜਿਹੜੀ ਰੋਸ਼ ਹੈ ਉਹ ਡੀਸੀ ਸਾਹਿਬ ਨੂੰ ਦੱਸ ਰਹੇ ਹਾਂ ਕਿ ਇੱਥੇ ਜਿਹੜਾ ਠੇਕਾ ਗੰਦਰਾ ਲਾੜੀ ਮੋੜ ਦੇ ਉੱਤੇ, ਉਹਨੂੰ ਹਲੇ ਤੱਕ ਟਸ ਤੋਂ ਮਸ ਨਹੀਂ ਹੋ ਰਿਹਾ, ਕਿਉਂਕਿ ਉੱਥੇ ਪੰਚਮੁਖੀ ਹਨੂਮਾਨ ਜੀ ਦਾ ਮੰਦਿਰ ਹੈ ਜਿੱਥੇ ਹਜ਼ਾਰਾਂ ਲੋਕ ਨਤਮਸਤਕ ਹੋਣ ਆਉਂਦੇ ਆ, ਸਾਡੀਆਂ ਭੈਣਾਂ ਆਉਂਦੀਆਂ। ਪਰ ਜਿਸ ਤਰ੍ਹਾਂ ਉੱਥੇ ਰਾਤ ਵੇਲੇ ਵੇਖਿਆ ਜਾਵੇ ਕਿ ਮਹਿਮਾ ਲੱਗਿਆ ਹੁੰਦਾ, ਲੋਕ ਸ਼ਰਾਬ ਪਿਲਾ ਰਹੇ ਨੇ, ਲੋਕ ਮਾਂਸ ਦਾ ਸੇਵਨ ਕਰਵਾ ਰਹੇ ਨੇ। ਇਹ ਬੜੀ ਦੁਖਦਾਈ ਗੱਲ ਹੈ ਹਿੰਦੂਆਂ ਲਈ ਔਰ ਅਸੀਂ ਡੀਸੀ ਸਾਹਿਬ ਜੀ ਕੋ ਬੇਨਤੀ ਕਰਦੇ ਹਾਂ ਕਿ ਇਸ ਚੀਜ਼ ਨੂੰ ਜਲਦ ਤੋਂ ਜਲਦ ਹਟਾਇਆ ਜਾਏ, ਨਹੀਂ ਤੇ ਅਸੀਂ ਉਗਰ ਰੂਪ ਪ੍ਰਦਰਸ਼ਨ ਕਰਾਂਗੇ।
ਜੈ ਸ਼੍ਰੀ ਰਾਮ। ਅੱਜ ਦਾ ਇਸ ਸਨਾਤਨ ਧਰਮ ਹਿੱਤ ਸੰਘਰਸ਼ ਕਮੇਟੀ ਦਾ ਜਿਹੜਾ ਕਾਲੀਆਂ ਪੱਟੀਆਂ ਬੰਨ੍ਹ ਕੇ ਡੀਸੀ ਸਾਹਿਬ ਦੇ ਦਫ਼ਤਰ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਡੀਸੀ ਸਾਹਿਬ ਜਿਹੜੇ ਕਿ ਇਸ ਜ਼ਿਲ੍ਹੇ ਦੇ ਮਾਲਕ ਹੈ, ਤਿੰਨ ਵਾਰ ਇਸ ਤੋਂ ਪਹਿਲਾਂ ਉਹਨਾਂ ਨੂੰ ਇਹ ਮੰਗ ਪੱਤਰ ਦਿੱਤਾ ਜਾ ਚੁੱਕਿਆ ਹੈ, ਜਦ ਕਿ ਮਾਮਲਾ ਕੋਈ ਐਡਾ ਵੱਡਾ ਨਹੀਂ ਡੀਸੀ ਸਾਹਿਬ ਵਾਸਤੇ, ਲੇਕਿਨ ਦੁੱਖ ਇਸ ਚੀਜ਼ ਦਾ ਹੈ ਕਿ ਐਕਸਾਈਜ਼ ਵਿਭਾਗ, ਇਹਦਾ ਮਤਲਬ ਹੈ ਕਿ ਡੀਸੀ ਸਾਹਿਬ ਨੂੰ ਵੀ ਕੁਝ ਨਹੀਂ ਜਾਣਦੇ, ਜਾਂ ਤੇ ਡੀਸੀ ਦਫ਼ਤਰ ਤੋਂ ਕੋਈ ਕਾਰਵਾਈ ਨਹੀਂ ਹੋਈ ਜਾਂ ਫਿਰ ਐਕਸਾਈਜ਼ ਵਿਭਾਗ ਜਿਹੜਾ ਕਿਸੇ ਦੀ ਪਰਵਾਹ ਨਹੀਂ ਮਾਰ ਰਿਹਾ। ਇਹੀ ਵਜ੍ਹਾ ਹੈ ਕਿ ਸ਼ਰਾਬ ਠੇਕੇਦਾਰ ਜਿਹੜੇ ਆ ਉਹ ਇਨਡਾਇਰੈਕਟ ਚੈਲੰਜ ਵੀ ਕਰਦੇ ਆ ਕਿ ਤੁਸੀਂ ਜਿੱਥੇ ਜਾਣਾ ਜੋ ਕਰਨਾ ਕਰ ਲਓ। ਕਾਰਨ ਕੀ ਹੈ? ਕਿਤੇ ਨਾ ਕਿਤੇ ਇਨਡਾਇਰੈਕਟ ਐਕਸਾਈਜ਼ ਵਿਭਾਗ ਦਾ ਉਹਨਾਂ ਨੂੰ ਪੂਰਾ ਆਸ਼ੀਰਵਾਦ ਹੈ। ਸਾਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਇੱਕ ਛੋਟੀ ਜਿਹੀ ਮਿਸਾਲ ਜਿਹੜੀ ਕਿ ਸਾਡੇ ਹਾਈ ਕੋਰਟ, ਸੁਪਰੀਮ ਕੋਰਟ ਦੁਆਰਾ ਬਣਾਏ ਗਏ ਕਾਨੂੰਨ, ਮੰਦਰ, ਗੁਰਦੁਆਰਾ, ਮਸਜਿਦ, ਸਕੂਲ ਦੇ ਲਾਗੇ ਜਿਹੜੇ ਆ ਉਹ ਠੇਕੇ ਨਹੀਂ ਹੋਣੇ ਚਾਹੀਦੇ, ਬ੍ਰਾਂਚੇਸ ਨਹੀਂ ਖੁੱਲਣੀਆਂ ਚਾਹੀਦੀਆਂ। ਦੇਖੋ, ਆ ਜਾ ਕੇ ਕਾਨੂੰਨ ਤੇ ਬਣ ਗਿਆ, ਉਸ ਨੂੰ ਇੰਪਲੀਮੈਂਟ ਕਿਹਨੇ ਕਰਨਾ ਹੈ, ਕਰਵਾਉਣਾ ਹੈ? ਅਗਰ ਉਸ ਚੀਜ਼ ਨੂੰ ਪ੍ਰਸ਼ਾਸਨ ਜਿਹੜਾ ਸੀਰੀਅਸਲੀ ਨਹੀਂ ਲੈਂਦਾ, ਸਾਡੇ ਕੋਲ ਆ ਜਾ ਕੇ ਇੱਕ ਹੀ ਰਸਤਾ ਬਚਦਾ ਸੀ, ਡੀਸੀ ਸਾਹਿਬ। ਡੀਸੀ ਸਾਹਿਬ ਨੂੰ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਇਸ ਗੱਲ ਤੇ ਕੋਈ ਵੀ ਐਕਸ਼ਨ ਨਹੀਂ ਹੋਇਆ। ਮੈਨੂੰ ਲੱਗਦਾ ਹੈ ਕਿ ਸਾਨੂੰ ਬਹੁਤ ਜਲਦ ਕਾਨੂੰਨ ਦਾ ਸਹਾਰਾ ਲੈਣਾ ਪਏਗਾ ਔਰ ਕੋਰਟ ਦਾ ਸਹਾਰਾ ਲੈਣਾ ਪਏਗਾ। ਅਸੀਂ ਬਹੁਤ ਜਲਦ ਇਸ ਰਣਨੀਤੀ ਤੇ ਵਿਚਾਰ ਕਰਕੇ ਇਹਦਾ ਅੱਜ ਹੀ ਫੈਸਲਾ ਕਰਾਂਗੇ। ਜੈ ਸ਼੍ਰੀ ਰਾਮ।
ਅ, ਇਹਨਾਂ ਨੇ ਮੰਗ ਪੱਤਰ ਦਿੱਤਾ ਹੋਇਆ ਜੀ, ਕੁਝ ਗੈਰ ਕਾਨੂੰਨੀ ਢੰਗ ਨਾਲ ਸ਼ਰਾਬ ਦੇ ਠੇਕੇ ਖੁੱਲ੍ਹਣ ਦੀ ਗੱਲ ਕਰ ਰਹੇ ਹੈ। ਮੰਗ ਪੱਤਰ ਦੇ ਵਿੱਚ ਜੋ ਵੀ ਇਹਨਾਂ ਨੇ ਮੰਗਾਂ ਉਠਾਈਆਂ, ਇਹਦੀ ਇਨਕੁਆਇਰੀ ਕਰਵਾ ਕੇ ਇਹਦੇ ਉੱਪਰ ਬਣਦੀ ਜੋ ਕਾਰਵਾਈ ਆ ਉਹ ਕਰਾਂਗੇ ਜੀ। ਪਹਿਲਾਂ ਇਨਕੁਆਇਰੀ ਕਰਾ ਕੇ ਦੇਖਦੇ ਹਾਂ ਮੈਟਰ ਕੀ ਹੈ। ਜੋ ਵੀ ਤੱਥ ਸਾਹਮਣੇ ਆਉਣਗੇ, ਜੇਕਰ ਕੋਈ ਡਿਫਾਲਟਰ ਪਾਇਆ ਜਾਂਦਾ, ਕਿਸੇ ਨੇ ਅਣਗਹਿਲੀ ਕੀਤੀ ਹੈ, ਤਾਂ ਉਹਦੇ ਖਿਲਾਫ ਡੈਫੀਨਿਟਲੀ ਕਾਰਵਾਈ ਹੋਏਗੀ ਕਾਨੂੰਨ ਮੁਤਾਬਕ।
ਸਰ, ਪਿਛਲੇ ਲੰਬੇ ਸਮੇਂ ਤੋਂ ਡੀਸੀ ਸਾਹਿਬ ਦੇ ਧਿਆਨ 'ਚ ਮਸਲਾ ਮੰਗ ਪੱਤਰ ਦਿੱਤਾ ਗਿਆ, ਨਹੀਂ ਕੀਤੀ ਗਈ।
ਅ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਜੀ, ਕਿਉਂਕਿ ਮੈਂ ਜਸਟ ਅੱਜ ਹੀ ਜੁਆਇਨ ਕੀਤਾ, ਤਾਂ ਇਹ ਮਸਲਾ ਮੇਰੇ ਕੋਲ ਹੁਣੇ ਹੀ ਮੇਰੇ ਧਿਆਨ ਦੇ ਵਿੱਚ ਆਇਆ, ਤਾਂ ਮੈਂ ਇਸ ਨੂੰ ਜਸਟ ਪਰਸਨਲੀ ਇਹਦੇ ਉੱਪਰ ਇੰਟਰਸਟ ਲੈ ਕੇ ਇਹਦਾ ਜੋ ਵੀ ਬਣਦਾ ਹੱਲ ਹੈ, ਉਹ ਕਰਵਾਉਣ ਦੀ ਕੋਸ਼ਿਸ਼ ਕਰਾਂਗਾ।